ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦਾ ਪੈਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਮੁੱਲ ਦੀਆਂ ਤੁਹਾਨੂੰ ਛੇ ਛੇ ਵਹਿੜਾਂ ਵਿਖਾਉਣੀਆਂ, ਪੰਜ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਡੱਬੀ ਵਹਿੜ ਵੀ ਮਿਲ ਜੂ, ਇੱਕ ਬਹੁਤ ਚੰਗੀ ਜਰਸੀ ਵੱਛੀ ਖੜੀ ਆ, ਜਰਸੀ ਵੀ ਮਿਲ ਜੂ, ਥੋੜੇ ਦੁੱਧ ਵਾਲੀ ਵੀ ਮਿਲ ਜੂ, ਜ਼ਿਆਦੇ ਦੁੱਧ ਵਾਲੀ ਵੀ ਮਿਲ ਜੂ। ਟੋਟਲ ਪੰਜ ਪਸ਼ੂ ਆ। ਬਹੁਤ ਚੰਗੀ ਵੱਛੀ ਆ, ਚੰਗੇ ਦੁੱਧ ਵਾਲੀ, ਪੂਰੀ ਵੱਡੀ ਆ। ਇੱਕ ਪਰਲੇ ਪਾਸੇ ਹੋਰ ਵੱਡੀ ਵਹਿੜ ਖੜੀ ਆ। ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ, ਮੁੱਲ ਜਾਇਜ਼ ਜੇ ਹੋਣਗੇ। ਥਣ ਭਾਂਡੇ ਦੀਆਂ ਸਾਰੀਆਂ ਵਹਿੜਾਂ ਸਾਫ ਸੁਥਰੀਆਂ। ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ, ਜਰਸੀ ਵੀ ਬਹੁਤ ਚੰਗੀ ਹੈਗੀ ਆ। ਪੰਜ ਪਸ਼ੂ ਆ, ਨਿੱਕੇ ਨਿੱਕੇ ਮੁੱਲ ਹੋਣਗੇ। ਇਨਫੋਰਮੇਸ਼ਨ ਲੈ ਦਿੰਦਾ, ਗੱਲਾਂ ਬਾਤਾਂ ਬਾਈ ਨਾਲ ਕਰ ਲੈਣੇ, ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਦੱਸ,
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਵੀ ਮੋਗਾ ਹੀ ਆ।
ਫੋਨ ਨੰਬਰ ਦੱਸ ਦਿਓ।
ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਬਾਈ।
ਇੱਕ ਵਾਰੀ ਫੇਰ ਦੱਸ ਦੇ।
ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਬਾਈ।
ਜਰਸੀ ਤੋਂ ਸ਼ੁਰੂ ਕਰ, ਕਿੰਨਵਾਂ ਸੂਆ?
ਬਾਈ ਦੂਜੇ ਸੂਏ ਸੂੰਦੀ ਆ, ਠੀਕ ਆ।
ਹੂੰ
ਇਹਦਾ ਆਪਾਂ ਨੂੰ ਬਾਹਲਾ ਅੱਜ ਹੈ ਨਹੀਂ ਵੇਚਣ ਨੂੰ, ਠੀਕ ਆ।
ਅੱਛਾ,
ਇਹ ਹੁਣੇ ਹੀ ਆਈ ਆ ਘੰਟਾ ਪਹਿਲਾਂ ਹੀ। ਮੈਂ ਤੈਨੂੰ ਸੁਬਾਹ ਵੀ ਵੀਡੀਓ ਤੇ ਕਿਹਾ ਵੀ ਚਾਰਾਂ ਵਹਿੜਾਂ ਦੀ ਬਣਾਉਣੀ ਆ ਹਨਾ, ਇਹ ਹੁਣੇ ਹੀ ਆਈ ਆ।
ਠੀਕ ਹੈ, ਹਾਂ
ਇਹ ਬਾਈ ਮੰਨ ਕੇ ਚੱਲ ਵੀ ਬਹੁਤ ਗਾਰੰਟੀ ਦੇ ਵੱਛੀ ਆਈ ਆ ਦੁੱਧ ਵੱਲੋਂ, ਠੀਕ ਆ।
ਠੀਕ ਹੈ।
ਪਹਿਲਣ ਵੱਛੀ ਨੇ ਇਹਨੇ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ।
ਪਲੂਨ ਨੇ,
ਹਾਂ, ਆਪਾਂ ਵੀਡੀਓ ਬਣਾਉਣੀ ਆ, ਆਪਾਂ ਵਿਖਾ ਦਿੰਨੇ ਆ। ਇਰਾਦਾ ਮੇਰਾ ਵੀ ਆ ਵੀ ਤਿਆਰ ਕਰਕੇ ਵੇਚਾਂਗੇ, ਠੀਕ ਆ।
ਸਹੀ ਹੈ,
ਅੱਜ ਦਾ ਇਹਦਾ ਮੁੱਲ ਵੀ ਆਪਾਂ ਉਸ ਹਿਸਾਬ ਨਾਲ ਹੀ ਕਰਾਂਗੇ, ਜੇ ਤਿਆਰ ਕਰਕੇ ਵੇਚੀ ਤਾਂ ਫਿਰ ਉਸ ਹਿਸਾਬ ਨਾਲ ਕਰਾਂਗੇ ਬਾਈ।
ਠੀਕ ਹੈ। ਕਿੰਨੇ ਕੁ ਦਿਨ ਲੈ ਜੂ?
ਦਿਨ ਲੈ ਜੂਗੀ ਬਾਈ ਪੰਜ ਤੋਂ ਸੱਤ ਵੀ ਲੈ ਸਕਦੀ ਆ, ਅੱਠ ਵੀ ਲੈ ਸਕਦੀ ਆ ਬਾਈ। ਥਣ ਥੁਣ ਬਹੁਤ ਚੰਗਾ ਲੱਗਿਆ ਬਾਈ।
ਠੀਕ ਹੈ, ਕੱਢੀਏ ਮਾੜੀ ਤੋਰ ਕੇ ਤਾਂ ਵਿਖਾ ਦਈਏ।
ਹਾਂ ਹਾਂ
ਦੋਸਤੋ, ਦੂਜੇ ਸੂਏ ਸੂੰਦੀ ਆ। ਮੈਨੂੰ ਫੋਨ ਆਇਆ ਸੀ ਵੀਰ ਦਾ ਕਿ ਚਾਰਾਂ ਵਹਿੜਾਂ ਦੀ ਵੀਡੀਓ ਬਣਾਉਣੀ ਹੈ ਸੁਬਾਹ ਦਾ, ਪਰ ਆਹ ਵਹਿੜ ਹੁਣੇ ਆਈ ਆ। ਬਾਈ ਕਹਿੰਦਾ ਬਾਹਲੀ ਚੰਗੀ ਵੱਛੀ ਆ, ਦੁੱਧ ਦੀ ਇਹਦੀ ਫੁੱਲ ਤਸੱਲੀ, ਫੁੱਲ ਗਾਰੰਟੀ ਆ। ਪਰ ਬਾਈ ਕਹਿੰਦਾ ਵੇਚਣ ਦਾ ਬਾਹਲਾ ਆਪਣਾ ਇਰਾਦਾ ਹੈ ਨਹੀਂ, ਤਿਆਰ ਕਰਕੇ ਵੇਚਣੀ ਆ। ਅਠਾਰਾਂ ਉੱਨੀ ਕਿਲੋ ਦੁੱਧ ਪਹਿਲਾਂ ਨੇ ਦਿੱਤਾ। ਇਹ ਇੱਕ ਨੰਬਰ ਤੇ ਖੜੀ ਕਰਕੇ ਚਲੋ ਤੁਹਾਨੂੰ ਵਿਖਾ ਦਿੰਨੇ ਆ ਜੇ ਕੋਈ।
ਬਾਈ ਪਤਾ ਕੀ ਚੱਕਰ ਆ, ਆਪਣੇ ਕੋਲੇ ਜਰਸੀ ਆਉਂਦੀ ਆ ਕੋਈ ਵਿਰਲੀ ਟਾਮੀ, ਜਿਹੜੀ ਆਉਂਦੀ ਆ ਉਹ ਰੀਜਨਲ ਪੰਜਾਬ ਵਾਲੀ ਹੁੰਦੀ ਆ।
ਹੂੰ
ਆਪਾਂ ਜੇ ਇਹਨੂੰ ਵੀ ਕੋਈ ਕਹਿ ਦੇ ਨਾ ਹਿਮਾਚਲੋਂ ਆਈ ਆ, ਆਪਾਂ ਗਾਂ ਫਰੀ ਦੇ ਦਾਂਗੇ, ਠੀਕ ਆ।
ਸਹੀ ਆ,
ਆਪਾਂ ਜਰਸੀ ਉਹ ਲੈਂਦੇ ਆ ਜਿਹੜੀ ਆਪਾਂ ਨੂੰ ਗਾਰੰਟੀ ਤੇ ਆਉਂਦੀ ਆ, ਠੀਕ ਆ।
ਠੀਕ ਹੈ,
ਮੁੜ ਕੇ ਹਿਮਾਚਲ ਵਾਲਿਆਂ ਦੇ ਬਈ ਲਾਂਭੇ ਆਉਂਦੇ ਆ, ਆਪਾਂ ਉਹ ਕੰਮ ਨਹੀਂ ਕਰਨਾ, ਠੀਕ ਆ।
ਹਾਂ
ਆਪਾਂ ਤਸੱਲੀ ਨਾਲ ਇੱਕ ਲਈ ਆ, ਤਸੱਲੀ ਨਾਲ ਵੇਚਾਂਗੇ।
ਸਹੀ ਹੈ,
ਜੇ ਅੱਜ ਵੀਡੀਓ 'ਚ ਵਿਖਾਤੀ ਆ, ਅੱਜ ਇਹਦਾ ਲੈਣ ਦੇਣ ਮੁੱਲ ਤੈਨੂੰ ਮੈਂ ਦੱਸ ਦਿੰਦਾ ਵੀ ਉਹੀ ਫੋਨ ਲਾਇਓ ਬਾਈ ਜਿਹਨੇ ਇਕਾਹਠ ਹਜ਼ਾਰ ਰੁਪਈਆ ਤੇ ਲਾਉਣਾ।
ਠੀਕ ਹੈ,
ਹਾਂ, ਆਪਾਂ ਛੋੜ ਕਰਨੀ ਆ, ਮਰਜ਼ੀ ਨਾਲ ਸੌ ਕਰਦਾ, ਦੋ ਸੌ ਕਰਦਾ, ਠੀਕ ਆ।
ਸਹੀ ਹੈ,
ਅੱਜ ਦਾ ਮੁੱਲ ਆ ਇਹ, ਜਿੱਦੇ ਤਿਆਰ ਹੋ ਗਈ ਵੱਛੀ ਉਹਦੇ ਆਪਾਂ ਨੂੰ ਵੀ ਪਤਾ ਪਝੱਤਰ ਦੀ ਆ।
ਸਹੀ ਹੈ।
ਬਰੀਡ ਬਾਈ ਬੂਥੀ ਵਿਖਾ ਦੀ ਮਾੜੀ, ਬੂਥੀ ਵਾਦੀ ਵਿਖਾਈ ਹੋਵੇ ਵੱਛੀ ਦੀ।
ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਜਰਸੀ, ਬਦਾਮੀ ਰੰਗ ਦੀ।
ਅੱਜ ਦਾ ਮੁੱਲ ਆ ਬਾਈ ਕਹਿੰਦਾ ਇਕਾਹਠ ਹਜ਼ਾਰ। ਵੇਚਣ ਦੀ ਕੋਈ ਚਾਹਣਾ ਹੈ ਨਹੀਂ, ਉਦਾਂ ਵਿਖਾਤੀ ਆ, ਜੇ ਕੋਈ ਲੈਣ ਦਾ ਚਾਹਵਾਨ ਹੋਵੇ ਤੇ ਕੋਈ ਗੱਲ ਨਹੀਂ। ਬਾਈ ਕਹਿੰਦਾ ਇਕਾਹਠ ਹਜ਼ਾਰ ਦੀ ਦੇ ਵੀ ਦੇਊਂਗਾ, ਪਰ ਨਹੀਂ ਬਾਈ ਕਹਿੰਦਾ ਤਿਆਰ ਕਰਕੇ ਪਝੱਤਰ ਹਜ਼ਾਰ ਦੀ ਵੱਛੀ ਦੇਊਂ, ਵੀਹ ਕਿਲੋ ਦੁੱਧ ਚਵਾ ਕੇ।
ਭੈਣ ਭਰਾਵਾਂ ਨੇ ਵੀਡੀਓ ਵੇਖੀ ਹੋਊਗੀ ਬਾਈ ਆਪਣੀ ਮਹੀਨਾ ਕੁ ਪਹਿਲਾਂ, ਉਹਦੇ ਵੀ ਆਪਾਂ ਵੱਛੀ ਦਾ ਇਹੀ ਕਿਹਾ ਸੀਗਾ ਵੀ ਤਿਆਰ ਕਰਕੇ ਵੇਚਣੀ ਆ, ਰਿਸ਼ਤੇਦਾਰੀ ਚੋਂ ਆਈ ਆ।
ਹੂੰ ਠੀਕ ਹੈ।
ਠੀਕ ਆ, ਬੰਦੇ ਨੇ ਜਿੰਨੇ ਮੰਗੇ ਉਨੇ ਦੀ ਲੱਗਿਆ। ਉਹਨੂੰ ਪੰਦਰਾਂ ਦਿਨਾਂ ਬਾਅਦ ਜਦੋਂ ਵਹਿੜ ਬਾਈ ਤਿਆਰ ਹੋ ਗਈ, ਪਚਾਸੀ ਹਜ਼ਾਰ ਰੁਪਈਆ ਲਾਉਂਦੇ ਸੀ ਬੰਦੇ ਨੇ ਵੇਚੀ ਦੀ।
ਹੂੰ ਅੱਛਾ,
ਹਾਂ, ਆਪਾਂ ਉਹ ਵਹਿੜ ਦਿੱਤੀ ਸੀ ਉਹਦੇ ਵੀ ਕਾਢ ਦਵੇ।
ਠੀਕ ਹੈ।
ਹਾਂ
ਦੋਸਤੋ ਇਹ ਗੱਲਾਂ ਹੁੰਦੀਆਂ। ਬਾਈ ਕਹਿੰਦਾ ਉਦਣ ਵੀ ਬਾਈ ਕਹਿੰਦਾ ਵੈੜ ਬਹੁਤ ਚੰਗੀ ਸੀ, ਉਦਣ ਵੀ ਕਿਹਾ ਸੀਗਾ ਕਿ ਤਿਆਰ ਕਰਕੇ ਹੀ ਦੇਵਾਂਗੇ, ਉਦਣ ਵੀ ਸ਼ੌਂਕੀ ਬਾਈ ਨੂੰ ਦਿੱਤੀ ਆ, ਤੇ ਅੱਜ ਵੀ ਕੋਈ ਸ਼ੌਂਕ ਵਾਲਾ ਹੋਇਆ ਤੇ ਵੀਹ ਕਿਲੋ ਦੁੱਧ ਪਿਆ ਜੂ, ਅਠਾਰਾਂ ਉੱਨੀ ਕਿਲੋ ਪਹਿਲਾਂ ਨੇ ਦਿੱਤਾ। ਅੱਜ ਦੇਊਂ ਬਾਈ ਕਹਿੰਦਾ ਇਕਾਹਠ ਹਜ਼ਾਰ ਦੀ, ਉਹੀ ਫੋਨ ਲਾਵੇ ਜਿਹਨੇ ਇਕਾਹਠ ਹਜ਼ਾਰ ਲਾਉਣਾ। ਨਹੀਂ ਬਾਈ ਕਹਿੰਦਾ ਤਿਆਰ ਕਰਕੇ ਸਵਾ ਕੇ ਪਝੱਤਰ ਹਜ਼ਾਰ ਦੀ ਦਊਂ, ਵੀਹ ਕਿਲੋ ਦੁੱਧ ਚਵਾ ਕੇ। ਦੋ ਨੰਬਰ ਤੇ ਆ ਜਾ ਬਾਈ।
ਬਾਈ, ਦੂਜੇ ਸੂਬੇ ਇਹ ਸੁੰਦੀ ਆ। ਠੀਕ ਆ, ਇਹ ਲੈ ਲਊ ਬਸ ਦੋ ਚਾਰ ਦਿਨ ਹੀ ਬਾਈ, ਇਹ ਤਿਆਰ ਆ ਵਹਿੜ।
ਕਿੰਨੇ ਕੁ ਦਿਨ ਲੈ ਠੀਕ ਹੈ।
ਥਣ ਭਾਂਡੇ ਦੀ ਬਾਹਲੀ ਸਾਫ ਆ ਬਾਈ, ਨਜਾਇਜ਼ ਹੀ। ਠੀਕ ਆ, ਠੰਡੀ ਸੀਲ ਆ ਫੁੱਲ ਜਮਾਂ।
ਹੂੰ ਓਕੇ,
ਠੀਕ ਆ, ਇਹ ਵੀ ਜਰਸੀ ਦਾ ਕ੍ਰੋਸ ਹੀ ਮੰਨ ਲਏ ਕੋਈ, ਬਣਤਰ ਸਾਰੀ ਜਰਸੀ ਵਾਲੀ ਆ, ਰੰਗ ਦਾ ਫਰਕ।
ਠੀਕ ਹੈ,
ਠੀਕ ਆ, ਦੁੱਧ ਇਹਨੇ ਪਹਿਲਾਂ ਨੇ ਦਿੱਤਾ ਅਠਾਰਾਂ ਉੱਨੀ ਕਿਲੋ ਇਹਨੇ ਵੀ।
ਠੀਕ ਹੈ,
ਐਰਕੀ ਸੇਵਾ ਅਗਲੇ ਦੀ ਹਨਾ, ਆਪਾਂ ਅਠਾਰਾਂ ਉੱਨੀ ਮੰਨ ਕੇ ਲਈ ਆ, ਸੇਵਾ ਨਾਲ ਅਗਲਾ ਵੀਹ ਚੋਲੇ, ਬਾਈ ਚੋਲੇ, ਪੰਦਰਾਂ ਰਹਿ ਜੇ, ਉਹ ਅਗਲੇ ਦੀ ਆ ਬਾਈ ਕਿਸਮਤ ਆ।
ਜਾਇਜ਼ ਮੁੱਲ।
ਬਾਈ ਅੱਜ ਇਹਦਾ ਲੈਣ ਦੇਣ ਤਰਵੰਜਾ ਹਜ਼ਾਰ ਰੁਪਏ।
ਦੋਸਤੋ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਇਹਨੇ ਪਹਿਲਾਂ ਨੇ, ਅਠਾਰਾਂ ਉੱਨੀ ਮੰਨ ਕੇ ਸੌਦਾ ਕਰ ਲੇ। ਹਵਾਨਾ ਸਾਰਾ ਵੇਂਜ ਨਾਲ ਭਰਿਆ ਪਿਆ ਆ, ਤੁਸੀਂ ਵੇਖ ਹੀ ਰਹੇ ਆ।
ਬਾਈ ਦੂਜੇ ਪਾਸੇ ਬਹੁਤ ਵੇਂਦਾ।
ਠੀਕ ਹੈ।
ਹਾਂ, ਦਿਨ ਲਊਗੀ ਦੋ ਤੋਂ ਚਾਰ ਬਾਈ ਬਸ।
ਦਿਨ ਕਿੰਨੇ ਦੱਸਿਆ? ਦੋ ਚਾਰ ਦਿਨ ਹੀ ਲਊ ਬਾਈ ਕਹਿੰਦਾ, ਤਿਆਰ ਹੀ ਮੰਨੇ। ਵੇਂਜ ਦੂਜੇ ਪਾਸੇ ਵੀ ਬਹੁਤ ਮੋਟੀਆਂ। ਅੱਜ ਵਹਿੜ ਦਿਉ ਬਾਈ ਕਹਿੰਦਾ ਤਰਵੰਜਾ ਹਜ਼ਾਰ ਦੀ, ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ, ਅਠਾਰਾਂ ਉੱਨੀ ਮੰਨ ਕੇ ਹੀ ਸੌਦਾ ਕਰੇ ਬਾਈ ਕਹਿੰਦਾ। ਆਪਾਂ ਬਾਈ ਤੇਈ ਲੋਕਾਂ ਵਾਂਗੂ ਨਹੀਂ ਕਹਿੰਦੇ, ਅਠਾਰਾਂ ਉੱਨੀ ਕਿਲੋ ਦੁੱਧ ਵੀ ਬਹੁਤ ਹੁੰਦਾ।
ਬਾਈ ਇਹ ਕੱਲ ਆਈ ਆ, ਦੋ ਘੰਟੇ ਤੋਂ ਗੋਹਾ ਲਾਉਂਦੇ ਨੂੰ ਲੱਗਿਆ ਤੇ ਪੂਰਾ ਲਿਆ ਨਹੀਂ।
ਹਜੇ ਵੀ ਨਹੀਂ ਲਿਆ।
ਹਾਂ, ਜੇ ਕਿਸੇ ਸੇਵਾ ਵਾਲੇ ਘਰੋਂ ਆਈ ਹੁੰਦੀ ਤਾਂ ਵੈੜ ਦਾ ਮੁੱਲ ਅੱਜ ਵੀ ਹੋਰ ਹੀ ਹੋਣਾ ਸੀ, ਤੇ ਅਗਲੇ ਨੇ ਦੇਣੀ ਮੈਨੂੰ ਵੀ ਨਹੀਂ ਸੀ, ਮੈਨੂੰ ਵੀ ਪਤਾ।
ਆ ਹਾਂ, ਇਹ ਵੀ ਗੱਲ ਹੈ।
ਸੰਭਾਈ ਵੱਲੋਂ ਥੋੜਾ ਜਿਹਾ ਕੱਚ ਛੱਡਿਆ, ਆਹ ਚੀਜ਼ ਵਿਖਾ ਦੇ ਬਾਈ। ਲੈ ਲੈ, ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਕੋਈ ਬਹਿ ਜੇ ਗੱਲ।
ਹਾਂ, ਸਾਰਾ ਹਵਾਨਾ ਵੇਂਜ ਨਾਲ ਭਰਿਆ ਪਿਆ। ਹੂੰ ਮੋਟੇ ਮੋਟੇ ਥਾਣ ਗੈਪ 'ਚ ਲੱਗੇ ਹੋਏ ਆ।
ਹਾਂ
ਅੱਜ ਦਾ ਮੁੱਲ ਤਰਵੰਜਾ ਹਜ਼ਾਰ। ਗੋਹਾ ਬਾਈ ਕਹਿੰਦਾ ਇੰਨਾ ਕਿ ਲੱਗਾ ਸੀਗਾ, ਵਾਲ ਵੀ ਪੱਟੇ ਗਏ ਗੋਹਾ ਲਾਉਣ।
ਬਾਈ, ਆਰੀ ਵਾਲੇ ਬਲੇਡ ਨਾਲ ਪੱਟਿਆ, ਜਿਹੜਾ ਲੋਹਾ ਵੱਢਣ ਵਾਲੀ ਆਰੀ ਦਾ ਬਲੇਡ ਹੁੰਦਾ, ਬਾਹਲਾ ਸੁੱਕਾ ਜੰਮਿਆ ਬਾਈ।
ਠੀਕ ਹੈ, ਠੀਕ ਆ, ਇੰਨਾ ਸੁੱਕਾ ਪਿਆ ਸੀਗਾ। ਦੋਸਤੋ ਜਿਹੜੇ ਭੈਣ ਭਰਾ ਪਸ਼ੂ ਨਹੀਂ ਨਵਾਉਂਦੇ, ਗੋਹਾ ਫਿਰ ਲੱਗੀ ਜਾਂਦਾ ਲੱਗੀ ਜਾਂਦਾ, ਲੱਗ ਕੇ ਉਹ ਸੁੱਕ ਕੇ ਲਿਓੜ ਜੇ ਬਣ ਜਾਂਦੇ ਆ। ਕਈ ਤਾਂ ਲੱਡੂਆਂ ਵਰਗੇ ਇੱਕ ਦਿਨ ਵੀਡੀਓ 'ਚ ਤੁਹਾਨੂੰ ਵਿਖਾਏ ਸੀਗੇ, ਭਾਵੇਂ ਉਹ ਚੁੱਲ੍ਹੇ 'ਚ ਅਗਲਾ ਸੱਟ ਕੇ ਤੇ ਚਾਹ ਬਣਾ ਲੇ, ਇਹੋ ਜਿਹੇ ਬਣੇ ਹੋਏ ਸੀ। ਪਰਸੋਂ ਵਾਲੀ ਵੀਡੀਓ 'ਚ ਤੁਹਾਨੂੰ ਵਿਖਾਏ ਸੀ ਮਨਜਿੰਦਰ ਕੋਲੇ। ਇਹਦਾ ਵੀ ਬਾਈ ਕਹਿੰਦਾ ਉਹੀ ਹਾਲ ਸੀ, ਤਾਈਓ ਆ ਵਾਲ ਲਹਿ ਗਏ ਆ, ਕਿਉਂਕਿ ਸੁੱਕਿਆ ਸੀਗਾ ਗੋਹਾ, ਉਹ ਪੱਟਤਾ ਬਾਈ ਨੇ। ਜਮਾ ਜਾਇਜ਼ ਮੁੱਲ ਤਰਵੰਜਾ ਹਜ਼ਾਰ ਦੀ ਦੇ ਦੇਣੀ, ਅਠਾਰਾਂ ਉੱਨੀ ਕਿਲੋ ਮੰਨ ਕੇ ਸੌਦਾ ਕਰੇ, ਇੰਨਾ ਦੁੱਧ ਦਿੱਤਾ, ਇੰਨਾ ਖੁੱਲਾ ਪਿਆ ਜੂ। ਤਿੰਨ ਨੰਬਰ ਬਾਈ।
ਬਾਈ ਇਹਦਾ ਵੀ ਅਗਲੇ ਨੇ ਦੂਜਾ ਸੂਆ ਦੱਸਿਆ, ਕੋਈ ਭੈਣ ਭਰਾ ਤੀਜਾ ਮੰਨ ਲੇ, ਦੂਜਾ ਮੰਨ ਲੇ ਹਨਾ, ਉਹਦਾ ਕੋਈ ਚੱਕਰ ਨਹੀਂਗਾ।
ਹੂੰ ਓਕੇ,
ਬੈੜ ਇਹ ਵੀ ਦੁੱਧ ਦੀ ਬਾਈ ਬਹੁਤ ਗਾਰੰਟੀ ਦੀ ਆਈ ਵੀ ਆ।
ਠੀਕ ਆ।
ਬੰਦੇ ਦੇ ਜਿਹਨੇ ਘਰੇ ਰੱਖੀ ਵੀ ਸੀ, ਕਹਿੰਦਾ ਬਾਈ ਇੱਕੀ ਬਾਈ ਕਿਲੋ ਦੁੱਧ ਚੋਇਆ ਵਾ, ਦਿਨ ਲੈ ਜੂ ਪੰਜ ਤੋਂ ਛੇ ਆ, ਢਿੱਲਾਂ ਵਿਖਾ ਦੇ ਲੈ।
ਹਾਂ, ਫੁੱਟਾਂ ਗੁਹਾਨਾ ਪਿੱਛੇ ਨੂੰ ਵੱਧਦਾ।
ਵੇਖ। ਹਾਂ, ਠੰਡੀ ਸੀ ਉਹਦੀ ਬਾਈ, ਇਹਦੀ ਵੀ ਫੁੱਲ ਗਾਰੰਟੀ, ਥਣਾਂ ਦੀ, ਭਾਰ ਪਿੱਛੇ ਦੀ, ਆਪਣੀ ਸਾਰੀਆਂ ਦੀ ਫੁੱਲ ਗਾਰੰਟੀ ਹੋਊ।
ਦੁੱਧ ਕਿੰਨਾ ਦੱਸਿਆ?
ਦੁੱਧ ਵੀਹ ਇੱਕੀ ਕਿਲੋ ਬੰਦਾ ਕਹਿੰਦਾ ਵੀ ਚੋਇਆ, ਆਪਾਂ ਲਈ ਆ ਅਠਾਰਾਂ ਉੱਨੀ ਕਿਲੋ ਮੰਨ ਕੇ।
ਦਿਨ ਕਿੰਨੇ ਲੈ ਜੂ?
ਦਿਨ ਲੈ ਜੂ ਪੰਜ ਤੋਂ ਛੇ ਬਾਈ।
ਜਾਇਜ਼ ਮੁੱਲ।
ਇਹ ਪਚਵੰਜਾ ਹੀ ਦੇ ਦਾਂਗੇ ਬਾਈ।
ਇਹ ਵੀ ਅਠਾਰਾਂ ਉੱਨੀ ਮੰਨ ਕੇ ਸੌਦਾ ਕਰੇ, ਵੀਹ ਕਿਲੋ ਤੋਂ ਬਾਹਰ ਦੁੱਧ ਬਾਈ ਦੱਸਦਾ ਇਹਨੇ ਦਿੱਤਾ, ਅਠਾਰਾਂ ਉੱਨੀ ਮੰਨ ਕੇ ਸੌਦਾ ਕਰੇ, ਅਠਾਰਾਂ ਉੱਨੀ ਖੁੱਲਾ ਪਿਆ ਜੂ। ਦੋਸਤੋ ਵਧੀਆ ਗੱਲ ਆ, ਦੋ ਕਿਲੋ ਦੁੱਧ ਘੱਟ ਮੰਨਿਆ ਹੋਵੇ ਤੇ ਜਦੋਂ ਘਰੇ ਅਗਲਾ ਇਹਦੇ ਜਾਨਵਰ ਜਾਵੇ, ਸੂਵੇ ਤੇ ਦੁੱਧ ਦੇਵੇ, ਫੇਰ ਮਨ ਖੁਸ਼ ਹੁੰਦਾ। ਦੁੱਧ ਦੇਣਾ ਹੋਵੇ ਪਸ਼ੂ ਨੇ ਅਠਾਰਾਂ ਕਿਲੋ, ਕਈ ਪੱਚੀ ਪੱਚੀ ਕਿਲੋ ਕਹੀ ਜਾਂਦੇ ਆ, ਤੇ ਉਹ ਜਦੋਂ ਜਾਨਵਰ ਅਗਲਾ ਲੈ ਜਾਂਦਾ, ਅਗਲੇ ਦੇ ਘਰੇ ਸੂ ਪੈਂਦਾ, ਦੁੱਧ ਉਹੀ ਅਠਾਰਾਂ ਕਿਲੋ ਦਿੰਦਾ। ਜਦੋਂ ਵਹਿੜ ਹੀ ਅਠਾਰਾਂ ਕਿਲੋ ਵਾਲੀ ਆ, ਪੱਚੀ ਫਿਰ ਕਾਹਦਾ ਦੇਣਾ? ਅਗਲੇ ਦਾ ਵੀ ਮਨ ਦੁਖੀ ਹੁੰਦਾ ਜਦੋਂ ਕਿਹਾ ਹੁੰਦਾ ਪੱਚੀ ਕਿਲੋ ਦਿੰਦਾ, ਅਠਾਰਾਂ ਕਿਲੋ ਆ। ਪਰ ਬਾਈ ਕਹਿੰਦਾ ਦੁੱਧ ਵੀਹ ਕਿਲੋ ਤੋਂ ਬਾਹਰ ਦੇਊਗੀ, ਪਰ ਅਠਾਰਾਂ ਉੱਨੀ ਮੰਨ ਕੇ ਸੌਦਾ ਕਰੇ, ਇੰਨਾ ਖੁੱਲਾ ਦੇ ਦੂਗੀ। ਮੋਟੇ ਮੋਟੇ ਥਾਣ ਆ, ਗੈਪ ਚ ਲੱਗੇ ਹੋਏ ਆ, ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਆ। ਅੱਜ ਦਾ ਮੁੱਲ ਆ ਹੂੰ
ਪਤਾ ਕੀ ਗੱਲ ਆ ਬਾਈ, ਅੱਜ ਦਾ ਮੁੱਲ ਇਹਦਾ ਪਚਵੰਜਾ ਹਜ਼ਾਰ ਆ, ਠੀਕ ਆ। ਕਹਿਣ ਨੂੰ ਸੂਣ ਵਾਲੇ ਪਸ਼ੂ ਦਾ ਜਿੰਨਾ ਮਰਜ਼ੀ ਝੂਠ ਮਾਰ ਲਗੇ, ਮੂੰਹ ਹੀ ਹਿਲਾਉਣਾ, ਮੁੜ ਕੇ ਮੂੰਹ ਹਿਲਾ ਕੇ ਅਗਲਾ ਪੱਚੀ ਕਹਿ ਕੇ ਨਾਲ ਐਂ ਕਹਿ ਦਿੰਦਾ ਬਾਈ ਦੁੱਧ ਸੇਵਾ ਦਾ।
ਮੂੰਹ ਹੀ ਹਿਲਾ ਦੇਣਾ। ਹਾਂ, ਨਾਲੇ ਵੱਧ ਕਹਿ ਹਾਂ ਹਾਂ
ਠੀਕ ਆ, ਅਗਲਾ ਨਾਲੇ ਤਾਂ ਗੱਲ ਕਹਿ ਗਿਆ, ਵੱਧ ਕਹਿ ਗਿਆ ਬਾਈ, ਨਾਲੇ ਸੇਵਾ ਕਹਿ ਗਿਆ। ਦੁੱਧ ਤਾਂ ਬਾਈ ਹਰੇਕ ਭੈਣ ਭਰਾ ਜਿਹੜਾ ਪਸ਼ੂ ਰੱਖਦਾ ਉਹ ਸਾਰੀ ਉਮਰ ਦੇ ਰੱਖਦੇ ਹੀ ਆਉਂਦੇ ਆ।
ਹਾਂ, ਸਾਰਿਆਂ ਨੂੰ ਪਤਾ ਹੀ ਆ।
ਦੁੱਧ ਸਾਰਿਆਂ ਨੂੰ ਹੀ ਪਤਾ ਵੀ ਸੇਵਾ ਦਾ, ਅਗਲਾ ਕਹਿ ਦਿੰਦਾ, ਆਪਾਂ ਉਦੋਂ ਦੋ ਤਿੰਨ ਕਿਲੋ ਘੱਟ ਦੱਸਦੇ ਆ ਹਰੇਕ ਪਸ਼ੂ ਦਾ, ਜਿੰਨਾ ਅਗਲਾ ਮਾਲਕ ਕਹਿੰਦਾ।
ਹਾਂ, ਸਹੀ ਆ, ਸਹੀ ਆ। ਦੋਸਤੋ ਵਧੀਆ ਗੱਲ ਹੈ। ਇੱਕ ਗੱਲ ਹੋਰ ਦੱਸ ਦਿੰਦਾ, ਵੀਰ ਦੀ ਨਵਾਂ ਨਵਾਂ ਵਪਾਰ ਦਾ ਕੰਮ ਸਟਾਰਟ ਕੀਤਾ ਤੇ ਗੱਲਾਂ ਵੀ ਵਧੀਆ ਕਰਦਾ, ਸਿਆਣੀਆਂ ਸਾਫ ਸੁਥਰੀਆਂ, ਜਿਹੜੇ ਅੱਜ ਕੱਲ ਵਪਾਰੀ ਨਹੀਂ ਕਰਦੇ। ਜਿਹੜੇ ਵਪਾਰੀ ਆਪਦੇ ਕੋਲੋਂ ਚਾਰ ਚਾਰ ਪੰਜ ਪੰਜ ਦਸ ਦਸ ਕਿਲੋ ਦੁੱਧ ਵੱਧ ਦੱਸ ਦਿੰਦੇ ਆ ਨਾ, ਹਜੇ ਉਹ ਵਪਾਰੀਆਂ ਵਾਲੀਆਂ ਗੱਲਾਂ ਬਾਈ ਕਰਦਾ ਨਹੀਂ। ਤੇ ਚਲੋ ਆਪਾਂ ਉਮੀਦ ਇਹੀ ਕਰਦੇ ਆ, ਕਰਨੀਆਂ ਹੋਣ ਤਾਂ ਪਹਿਲੇ ਦਿਨ ਹੀ ਅਗਲਾ ਕਰਨ ਲੱਗ ਪੈਂਦਾ, ਪਰ ਸੱਤ ਅੱਠ ਵੀਡੀਓ ਇਸ ਘਰੋਂ ਚੈਨਲ ਤੇ ਅਪਲੋਡ ਹੋ ਚੁੱਕੀਆਂ ਆਪਣੇ ਤੇ, ਹਜੇ ਤੱਕ ਬਾਈ ਗੱਲਾਂ ਨਾਰਮਲ ਹੀ ਕਰਦਾ। ਤੇ ਵਧੀਆ ਗੱਲ ਆ, ਨਾਰਮਲ ਹੀ ਕਰਦਾ ਰਵੇ। ਡੇਲੀ ਪਸ਼ੂ ਆਉਂਦੇ ਆ, ਸੇਲ ਹੋਈ ਜਾਂਦੇ ਆ, ਤੇ ਜਦੋਂ ਸੱਚ ਬੋਲ ਕੇ ਪਸ਼ੂ ਵਿਕੀ ਜਾਂਦੇ ਆ ਤੇ ਫਿਰ ਝੂਠ ਮਾਰ ਕੇ ਲੈਣਾ ਵੀ ਕੀ ਆ, ਬਦਨਾਮ ਹੋ ਕੇ ਕਰਨਾ ਵੀ ਕੀ ਆ।
ਬਾਈ ਇਹਦਾ ਵੀ ਕਾਰਨ ਆ, ਪਤਾ ਕੀ ਆ, ਆਪਾਂ ਰੇਟ ਵੀ ਤਾਂ ਜਾਇਜ਼ ਹੁੰਦੇ ਆ, ਆਪਾਂ ਗੱਡੀ ਚਲਾਈ ਆ, ਲੋਕਾਂ ਨਾਲ ਕਿਰਾਇਆ ਵਾਇਆ ਗੋਹਾ ਮਿੱਧਿਆ, ਠੀਕ ਆ, ਉਹਦੇ ਨਾਲ ਵੀ ਹਜ਼ਾਰ ਪੰਦਰਾਂ ਸੌ ਨਾਲ ਦਿਹਾੜੀ ਨਾਲ ਸਬਰ ਸੀ ਬਾਈ, ਘਰ ਚੱਲਦਾ ਸੀ ਵਧੀਆ, ਠੀਕ ਆ।
ਹੂੰ ਹੂੰ ਹਾਂ ਹਾਂ
ਆਪਾਂ ਨੂੰ ਇਹਦੇ ਤੋਂ ਵੀ ਥੋੜੇ ਨਫੇ ਨਾਲ ਸਬਰ, ਤੈਨੂੰ ਆਪਣਾ ਮਾਰਜਨ ਸਿਰਫ ਦੋ ਹਜ਼ਾਰ ਪੱਚੀ ਸੌ ਦਾ ਹੁੰਦਾ, ਜਿੱਥੇ ਮਰਜ਼ੀ ਕੋਈ ਆਈ ਗਈ ਪੁੱਛ ਕੇ ਵੀ ਮੈਥੋਂ ਪਸ਼ੂ ਲੈ ਜੇ, ਇੰਨਾ ਹੀ ਨਿਕਲੂਗਾ ਬਾਈ।
ਹਾਂ, ਸਹੀ ਆ। ਅੱਛਾ, ਕੋਈ ਛੋਟ ਨਹੀਂ, ਭਾਵੇਂ ਮੁੱਲੀ ਪੈ ਜੇ ਤੇ ਭਾਵੇਂ ਆਈ ਗਈ ਪੁੱਛ।
ਆਈ ਗਈ ਪੁੱਛ ਕੇ ਲੈ ਜੇ ਬਾਈ, ਆਪਾਂ ਤਾਂ ਵੀ ਇੰਨਾ ਹੀ ਮਾਰਜਨ ਨਿਕਲੂਗਾ ਆਪਣਾ ਦੋ ਹਜ਼ਾਰ ਪੱਚੀ ਸੌ ਦਾ ਹੱਦ ਬਸ।
ਸਹੀ ਆ। ਇਹਦਾ ਕਹਿਣਾ ਸੂਆ ਇਹ ਮੈਨੂੰ ਲੱਗਦਾ ਸਾਰੀਆਂ ਵਹਿੜਾਂ ਨਾਲੋਂ ਚੰਗੀ ਵਹਿੜ ਆ।
ਬਾਈ ਬਾਹਲੀ ਸੁਨੱਖੀ ਵੱਛੀ ਆ।
ਹੂੰ
ਹਾਂ, ਤੇ ਇਹ ਦੂਜੇ ਸੂਈ ਇਹ ਸੂੰਦੀ ਆ ਬਾਈ, ਠੰਡੀ ਸੀਲ ਦੀ ਗਾਰੰਟੀ ਇਹਦੀ ਆ।
ਦੂਜਾ ਨਾ
ਥਣ ਵਿਖਾ ਦੇ ਮਾੜੇ ਨੇੜੇ ਕਰਕੇ।
ਹਾਂ, ਮੱਝ ਵਾਲਾ ਥਣ।
ਹਜੇ ਇਹ ਵੱਛੀ ਨੇ ਵੀ ਲੈ ਜਾਣੇ ਪੰਜ ਛੇ ਦਿਨ ਬਾਈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਅਗਲੇ ਨੇ ਤਾਂ ਕਿਹਾ ਵੀ ਇਹਦਾ ਇੱਕੀ ਬਾਈ ਕਿਲੋ ਹੀ ਚੋਇਆ।
ਠੀਕ ਹੈ।
ਠੀਕ ਆ, ਆਪਾਂ ਸਤਾਰਾਂ ਅਠਾਰਾਂ ਮੰਨ ਕੇ ਲਈ ਆ।
ਆ ਕੀਤੀ ਜੱਟਾ ਗੱਲ ਲੱਖ ਰੁਪਏ ਦੀ।
ਹਾਂ,
ਦੋਸਤੋ, ਆ ਹੁੰਦੀਆਂ ਗੱਲਾਂ, ਜਮਾਂ ਜਾਇਜ਼ ਦੁੱਧ ਬਾਈ ਦੱਸਦਾ। ਇੰਨਾ ਦੁੱਧ ਇਹ ਵਹਿੜਾਂ ਆਰਾਮ ਨਾਲ ਪਿਆ ਹੁੰਦੀਆਂ, ਡੱਬੀਆਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਦੁੱਧ ਨਾਰਮਲ ਦੇ ਦਿੰਦੀਆਂ ਵਹਿੜਾਂ। ਮੱਝ ਨੂੰ ਦੁੱਧ ਸਤਾਰਾਂ ਅਠਾਰਾਂ ਦੇਣਾ ਔਖਾ ਹੁੰਦਾ, ਕੋਈ ਥੋੜੀਆਂ ਮੱਝਾਂ ਟਾਵੀਆਂ ਨੌ ਦਸ ਕਿਲੋ ਵਾਲੀਆਂ ਮੱਝਾਂ ਹੀ ਜ਼ਿਆਦਾ ਹੁੰਦੀਆਂ ਨਹੀਂ, ਸਤਾਰਾਂ ਅਠਾਰਾਂ ਕਿਲੋ ਦੁੱਧ ਤਾਂ ਡੱਬੀਆਂ ਵਹਿੜਾਂ ਪ੍ਰਿੰਟ ਵਾਲੀਆਂ ਆਰਾਮ ਨਾਲ ਪਿਆ ਦਿੰਦੀਆਂ।
ਬਾਕੀ ਜਵਾਨ ਆ ਬਾਈ ਦੰਦੋਂ।
ਠੀਕ ਹੈ।
ਠੀਕ ਆ, ਪੰਜ ਚਾਰ ਸੂਏ ਜਿਹਨੇ ਘਰੇ ਚੋਣੀ ਆ ਬਾਈ, ਇਹ ਕਹਿੰਦੀ ਵੀ ਕੁਛ ਨਹੀਂ। ਪਿੰਡੇ ਦੀ ਚੌਂਕ ਚੌਂਕ ਵਿਖਾ ਦੇ, ਵਹਿੜ ਬਾਹਲੀ ਸੁਨੱਖੀ ਆ ਬਾਈ।
ਹਾਂ ਹੂੰ
ਤੇ ਆ ਨਾੜਾ ਇਹਦੇ ਵੀ ਵਿਖਾ ਦੇ ਇੱਥੇ ਹੁਣੇ।
ਹਾਂ, ਨਾੜਾ ਨਾਲ ਇਹਦਾ ਹਵਾਨਾ ਵੀ ਭਰਿਆ ਪਿਆ, ਕੱਢ ਬਾਹਰ ਨੂੰ।
ਹਾਂ,
ਦਿਨ ਇਹ ਵੀ ਪੰਜ ਛੇ ਲੈ ਜੂ। ਅਗਲੇ ਨੇ ਵੀਹ ਇੱਕੀ ਕਿਲੋ ਦੁੱਧ ਬਾਈ ਦੱਸਦਾ ਕਿ ਦੱਸਿਆ ਪਹਿਲਣ ਥੱਲੋਂ ਚੋਇਆ, ਤੇ ਬਾਈ ਕਹਿੰਦਾ ਸਤਾਰਾਂ ਅਠਾਰਾਂ ਹੀ ਮੰਨੋ ਤੁਸੀਂ, ਤੁਹਾਡੇ ਘਰੇ ਵੀਹ ਦੇ ਦੇ, ਬਾਈ ਦੇ ਦੇ, ਸਤਾਰਾਂ ਅਠਾਰਾਂ ਤਾਂ ਇਹਨੇ ਆਰਾਮ ਨਾਲ ਦੇ ਦੇਣਾ। ਘੋੜੀ ਵਰਗੀ ਵੱਛੀ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਵਹਿੜ ਚੰਗੀ ਹੋਵੇ, ਜਾਤ ਵਾਈਜ਼, ਕੁਆਲਿਟੀ ਵਾਈਜ਼, ਚਮਕ ਵਾਈਜ਼, ਤੇ ਆਹ ਚਾਰ ਨੰਬਰ ਵੱਛੀ ਅੱਜ ਦੀ ਵੀਡੀਓ 'ਚ ਸਾਰਿਆਂ ਨਾਲੋਂ ਚੰਗੀ ਆ। ਤੋਰਾ ਤੂਰਾ ਵੀ ਫੁੱਲ ਹੀ ਚੰਗਾ, ਨਵਾਂ ਹਾਣ ਤੇ ਪ੍ਰਿੰਟ ਵੀ ਪੂਰਾ ਸੋਹਣਾ ਤੇ ਜਾਤ ਬਰੀਡ ਵੀ ਫੁੱਲ ਆ ਤੇ ਲੇਵਾ ਵੀ ਸੋਹਣਾ। ਦੁੱਧ ਅਠਾਰਾਂ ਵੀਹ ਕਿਲੋ ਖੁੱਲਾ ਪਿਆ ਦੇਣਾ, ਪਰ ਬਾਈ ਕਹਿੰਦਾ ਤੁਸੀਂ ਸਤਾਰਾਂ ਅਠਾਰਾਂ ਮੰਨੋ। ਮੇਰੇ ਹਿਸਾਬ ਨਾਲ ਵੱਛੀ ਨੇ ਅਠਾਰਾਂ ਤੋਂ ਵੀਹ ਕਿਲੋ ਦੇ ਵਿੱਚ ਵਿੱਚ ਖੁੱਲਾ ਦੁੱਧ ਆਰਾਮ ਨਾਲ ਪਿਆ ਦੇਣਾ, ਪਰ ਤੁਸੀਂ ਬਾਈ ਦੀ ਗੱਲ ਤੇ ਰਹੋ, ਮੇਰੀ ਗੱਲ ਤੇ ਵੀ ਨਾ ਯਕੀਨ ਕਰੋ, ਸਤਾਰਾਂ ਅਠਾਰਾਂ ਮੰਨ ਕੇ ਸੌਦਾ ਕਰੋ। ਹਵਾਨਾ ਲੈਫਟ ਰਾਈਟ ਬੈਕ ਸਾਈਡ ਵੀ ਵੇਂਜ ਨਾਲ ਭਰਿਆ ਪਿਆ, ਤੁਸੀਂ ਵੇਖ ਸਕਦੇ ਆ, ਮਗਰ ਵੀ ਮੋਟੀਆਂ ਮੋਟੀਆਂ ਵੇਂਜ ਆ। ਹਜੇ ਤਾਂ ਵਹਿੜ ਕੱਚੀ ਆ ਚਾਰਾਂ ਪੰਜਾਂ ਦਿਨਾਂ ਦੀ, ਜਿੱਦਣ ਵਹਿੜ ਤਿਆਰ ਹੋ ਜਾਂਦੀ ਹੈ ਹਵਾਨਾ ਦੁੱਧ ਨਾਲ ਬੌਲੇ ਨਾਲ ਭਰ ਲੈਂਦੀ ਹੈ, ਹਵਾਨਾ ਜੋਸ਼ 'ਚ ਆ ਜਾਂਦਾ, ਇਹ ਵੇਂਜ ਵੀ ਮੋਟੀਆਂ ਹੋ ਜਾਣਗੀਆਂ।
ਵੈੜ ਨਾ ਬਾਈ ਪਰਸੋਂ ਦੀ ਆਈ ਆ, ਜੀ ਨਹੀਂ ਲਾਇਆ ਪੂਰਾ ਹਜੇ।
ਠੀਕ ਹੈ।
ਅੱਜ ਪੱਠੇ ਪੁੱਠੇ ਖਾਣ ਲੱਗ ਗਈ ਫੁੱਲ।
ਹੂੰ
ਆਪਣੀ ਥਣਾਂ ਦੀ ਭਾਰ ਵਿਸ਼ੇ ਦੀ ਆਪਾਂ ਵਾਰ-ਵਾਰ ਕਹਿੰਦੇ ਆ ਵੀ ਸਾਰੀਆਂ ਦੀ ਗਾਰੰਟੀ ਆ।
ਸਹੀ ਆ।
ਠੀਕ ਆ, ਪਿਛਲੀ ਵੀਡੀਓ 'ਚ ਬਈ ਆਪਾਂ ਇੱਕ ਤਿਲ ਗਾਂ ਵਿਖਾਈ ਸੀ।
ਹਾਂ
ਠੀਕ ਆ, ਉਹ ਘਰੇ ਆ ਕੇ ਤਿਲ ਹੋਈ, ਆਪਾਂ ਦੱਸ ਕੇ ਦਿੱਤੀ ਆ ਵੀ ਤਿਲ ਆ।
ਹੂੰ
ਇੱਕ ਦਿਨ ਵੀਡੀਓ ਰੋਕਤੀ ਸੀ ਉਹਦੀ ਵੀ ਲਾਂਭਾ ਨਹੀਂ ਲੈਣਾ ਬਾਈ।
ਹਾਂ, ਨਹੀਂ ਵਧੀਆ ਗੱਲ ਆ, ਜਾਇਜ਼ ਮੁੱਲ
ਹਾਂ ਬਈ, ਅੱਜ ਇਹਦਾ ਸੱਤਰ ਚੋਂ ਹਜ਼ਾਰ ਹੀ ਛੱਡਣਾ, ਉਣੱਤਰ ਦੀ ਹੋਊਗੀ।
ਉਣੱਤਰ ਦੀ।
ਹਾਂ ਬਾਈ,
ਸਹੀ ਆ ਦੋਸਤੋ, ਜਮਾਂ ਜਾਇਜ਼ ਮੁੱਲ ਹੈ। ਇੰਨੀ ਕੁਆਲਿਟੀ ਹੋਵੇ ਵਹਿੜ, ਇੰਨੇ ਦੁੱਧ ਵਾਲੀ ਹੋਵੇ, ਵੱਡੀ ਹੋਵੇ, ਤੁਰ ਫਿਰ ਕੇ ਗੇੜਾ ਦੇ ਲਿਓ, ਜੇ ਮਿਲਦੀ ਹੋਈ ਤਾਂ ਲੈ ਲਿਓ, ਪਰ ਜਮਾਂ ਜਾਇਜ਼ ਮੁੱਲ ਆ, ਉਣੱਤਰ ਹਜ਼ਾਰ ਦੀ ਦੇ ਦੇਣੀ ਆ। ਸਾਰੀਆਂ ਵਹਿੜਾਂ ਨਾਲੋਂ ਚੰਗੀ ਆ ਵਹਿੜ, ਆ ਵੀ ਕੱਦ 'ਚ ਵੱਡੀ ਆ, ਪਰ ਇਹਦੇ ਨਾਲੋਂ ਵੀ ਵਹਿੜ ਚਾਰ ਨੰਬਰ ਚੰਗੀ ਆ, ਸਾਰੀਆਂ ਵਹਿੜਾਂ ਨਾਲੋਂ ਚਾਰ ਨੰਬਰ ਚੰਗੀ ਆ, ਉਣੱਤਰ ਹਜ਼ਾਰ ਦੀ।
ਬਾਈ ਨੇੜੇ ਤੇੜੇ ਅਗਲਾ ਗੇੜਾ ਕੱਢ ਕੇ ਆਵੇ। ਠੀਕ ਆ, ਭਾ ਪਸ਼ੂ ਆਦਾ ਡੰਗਰ ਸਾਰੇ ਵੇਖ ਕੇ ਆਵੇ।
ਹਾਂ ਸਹੀ ਆ।
ਸਾਡੇ ਪਿੰਡ ਆਉਣਾ ਬਾਈ, ਚਾਰ ਅੱਡੇ ਆ, ਸਾਰਿਆਂ ਦੇ ਗੇੜਾ ਦੇਵੇ।
ਹਾਂ, ਸਾਰਿਆਂ ਦੇ ਗੇੜਾ ਦੇ ਲੈ।
ਵੀਡੀਓ ਭਲਾ ਮੇਰੀ ਵੇਖੀ ਆ ਜਾਂ ਕਿਸੇ ਨਹੀਂ ਕਹਿੰਦੇ ਬਾਈ, ਅਗਲਾ ਐ ਨਹੀਂ ਦੱਸਦਾ ਗਵਾਂਢੀ ਦੇ ਖੜੀਆਂ।
ਨਹੀਂ ਆ ਕੋਈ ਵਪਾਰੀ ਕਹਿੰਦਾ ਨਹੀਂਗਾ।
ਮੈਂ ਇਹ ਕਹਿੰਦਾ ਦੋ ਘਰ ਕੋਠਿਆਂ 'ਚ, ਦੋ ਸਾਡੇ ਨਹਿਰ ਤੇ।
ਹਾਂ ਠੀਕ ਹੈ।
ਠੀਕ ਆ, ਚੜੈਕ 'ਚ ਮੇਨ।
ਹਾਂ
ਠੀਕ ਆ, ਚਾਰ ਘਰ, ਅਗਲਾ ਚਾਰਾਂ ਘਰਾਂ ਦੇ ਗੇੜਾ ਕੱਢੇ ਬਾਈ।
ਸਹੀ ਹੈ।
ਹਾਂ, ਇਹ ਬਾਈ
ਦੋਸਤੋ, ਜਿਹੜਾ ਇਮਾਨਦਾਰ ਵਪਾਰੀ ਹੁੰਦਾ ਉਹੀ ਇਹ ਗੱਲ ਕਹਿੰਦਾ, ਨਹੀਂ ਵਪਾਰੀ ਤਾਂ ਕਹਿੰਦਾ ਸਾਡੇ ਪਿੰਡ ਕੋਈ ਵਪਾਰ ਹੀ ਨਹੀਂ ਕਰਦਾ, ਹਾਲਾਂਕਿ ਭਾਵੇਂ ਦਸ ਘਰ ਹੋਣ ਵਪਾਰੀ ਹੋਰ, ਪਰ ਅਗਲਾ ਕਹਿੰਦਾ ਨਹੀਂ ਬਾਈ ਅਸੀਂ ਕਰਦੇ ਹਾਂ, ਹੋਰ ਤਾਂ ਨਹੀਂ ਕਰਦਾ ਕੋਈ।
ਇਹ ਬਾਈ ਤੀਜੇ ਸੂਏ ਸੂੰਦੀ ਆ।
ਕਿੰਨੇ ਦਿਨ ਲੈ ਜੂ?
ਦਿਨ ਪਏ ਆ ਬਾਈ ਇਹਦੇ ਅੱਠ ਤੋਂ ਨੌ।
ਠੀਕ ਹੈ।
ਐਮ ਬਾਈ ਢਿੱਲਾਂ ਵਿਖਾ ਦੀ, ਵੈੜ ਇਹ ਵੀ ਫੁੱਲ ਗਾਰੰਟੀ ਤੇ ਆਈ ਵੀ ਆ ਦੁੱਧ ਦੀ ਤੇ ਬਾਈ, ਪਰ ਆਪਾਂ ਗਾਰੰਟੀ ਨਾ ਕਿਸੇ ਦੀ ਦਿੱਤੀ ਆ ਦੁੱਧ ਦੀ ਤੇ ਨਾ ਹੀ ਦੇਣੀ ਆ। ਤੈਨੂੰ ਸਿੱਧੀ ਗੱਲ ਦੱਸ ਦਿੰਦਾ।
ਸਹੀ ਆ। ਅਗਲੇ ਕਿੰਨਾ ਦੱਸਦੇ ਆ?
ਅਗਲਾ ਕਹਿੰਦੇ ਵੀ ਚੌਵੀ ਪੱਚੀ ਕਿਲੋ ਦੁੱਧ ਚੋਇਆ ਵਾ ਬਾਈ।
ਠੀਕ ਹੈ।
ਠੀਕ ਆ, ਆਪਾਂ ਇਹਦਾ ਵੀ ਸਤਾਰਾਂ ਅਠਾਰਾਂ ਹੀ ਕਹਿਣਾ।
ਵਾਹ ਤੇਰੇ ਜੱਟਾ, ਜਾਇਜ਼ ਮੁੱਲ
ਹਾਂ ਬਾਈ, ਆ ਮੁੱਲ ਕਰਾਉਣ ਨੂੰ ਬਵੰਜਾ ਤਰਵੰਜਾ ਕੁਛ ਕਰਾ ਲਾ, ਉਣੰਜਾ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ।
ਕੱਢ ਬਾਹਰ ਨੂੰ।
ਹਾਂ
ਦੋਸਤੋ ਬਾਈ ਕਹਿੰਦਾ ਇਹਦੀ ਵੀ ਦੁੱਧ ਦੀ ਤੇਈ ਚੌਵੀ ਕਿਲੋ ਦੀ ਆਈ, ਪਰ ਆਪਾਂ ਇਹਦਾ ਵੀ ਸਤਾਰਾਂ ਅਠਾਰਾਂ ਹੀ ਕਹਿਣਾ, ਹੋ ਸਕਦਾ ਕਿਲੋ। ਤੂੰ ਕਿੰਨਾ ਕਿਹਾ ਸੀ? ਤੇਈ ਚੌਵੀ ਕਿਹਾ?
ਹਾਂ, ਤੇਈ ਚੌਵੀ ਅਗਲੇ ਨੇ ਦੱਸਿਆ ਸੀ ਬਈ ਆਪਾਂ ਨੂੰ।
ਤੇਈ ਚੌਵੀ। ਮੈਨੂੰ ਲੱਗਿਆ ਕਿ ਮੈਨੂੰ ਕਿਤੇ ਕਿਲੋ ਖੰਡ ਗਾਂਹ ਪਿਛਾਂਹ ਹੋ ਗਿਆ। ਤੇਈ ਚੌਵੀ ਬਾਈ ਕਹਿੰਦਾ ਅਗਲੇ ਨੇ ਗਾਰੰਟੀ ਦਿੱਤੀ ਆ, ਪਰ ਬਾਈ ਕਹਿੰਦਾ ਆਪਾਂ ਇਹਦਾ ਵੀ ਸਤਾਰਾਂ ਅਠਾਰਾਂ ਕਹਿਣਾ। ਐਡੀ ਵੈੜ ਜੇ ਸਤਾਰਾਂ ਅਠਾਰਾਂ ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਸੀ ਢਾਂਡੀ ਨੇ ਥੋੜੀ ਦੇਣਾ। ਪੂਰੀਆਂ ਵੱਡੀਆਂ ਵਹਿੜਾਂ, ਨਾਲੇ ਜਾਤ ਵਾਲੀਆਂ, ਡੱਬੀਆਂ ਪ੍ਰਿੰਟ ਵਾਲੀਆਂ,
ਨਾੜਾ ਨੂੜਾ ਇਹਦੇ ਵੀ ਬਾਈ ਲੇਵੇ ਦੇ ਬਹੁਤ ਚੰਗੀਆਂ।
ਹੂੰ ਮੋਟੇ ਮੋਟੇ ਥਣ ਆ। ਉਣੰਜਾ ਹਜ਼ਾਰ ਦੀ ਦੇ ਦੇਣੀ ਆ।
ਹਾਂ ਬਾਈ।
ਉਣੰਜਾ ਹਜ਼ਾਰ ਚੋਂ ਛੋੜ ਬਾਈ ਕਹਿੰਦਾ ਕਰ ਦੂ, ਛੋੜ ਹਰੇਕ ਨਗ ਚੋਂ ਹੋ ਜੂ। ਉਹ ਬਾਈ ਕਹਿੰਦਾ ਕੋਈ ਚੱਕਰ ਨਹੀਂ, ਇੱਕ ਨਗ ਲੈ ਲਓ, ਦੋ ਲੈ ਲਓ, ਸਾਰੇ ਨਗਾਂ ਚੋਂ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਹੋ ਜੂ। ਅੱਜ ਦੀ ਵੀਡੀਓ ਦੇ ਵਿੱਚ ਜਮਾਂ ਜਾਇਜ਼ ਮੁੱਲ ਦੀਆਂ ਪੰਜ ਵਹਿੜਾਂ ਤੇ ਦੁੱਧ ਵੀ ਬਾਈ ਨੇ ਜਮਾਂ ਜਾਇਜ਼ ਦੱਸਿਆ। ਕਹਿਣ ਨੂੰ ਐਡੀ ਐਡੀ ਵਹਿੜ ਦਾ ਲੋਕੀ ਚੌਵੀ ਚੌਵੀ ਪੱਚੀ ਪੱਚੀ ਕਿਲੋ ਦੁੱਧ ਦੀਆਂ ਗਰੰਟੀਆਂ ਦਿੰਦੇ ਆ, ਨਾਲ ਸੇਵਾ ਵੀ ਕਹਿ ਆ। ਗਰੰਟੀ ਤਾਂ ਉਹ ਹੁੰਦੀ ਆ ਕਿ ਬਈ ਵਹਿੜ ਲੈ ਜਾ, ਚੌਵੀ ਪੱਚੀ ਕਿਲੋ ਦੁੱਧ ਨਾ ਦਿੱਤਾ ਤੇ ਅਗਲਾ ਆਪਦੇ ਪੈਸੇ ਲੈ ਜੇ, ਨਹੀਂ ਬਾਹਲੀ ਗਰੰਟੀ ਅਗਲਾ ਉਹ ਦਿੰਦਾ ਹੁੰਦਾ। ਚੌਵੀ ਪੱਚੀ ਕਿਲੋ ਦੀ ਗਰੰਟੀ ਆ ਬਈ, ਵਹਿੜ ਲੈ ਜਾ, ਸੂਪ ਹੀ ਜਿੱਦਣ ਦੁੱਧ ਚੌਵੀ ਪੱਚੀ ਕਿਲੋ ਤੂੰ ਜੋਖ ਲਿਆ ਉਦਣ ਪੈਸੇ ਦੇ ਜੀ।
ਬਾਈ ਦੁੱਧ ਦਾ ਤਾਂ ਜੇ ਰੌਲਾ ਵੀ ਪੈਂਦਾ ਨਾ, ਚਾਰ ਬੰਦੇ ਇਕੱਠੇ ਕਰਦਾ ਅਗਲਾ, ਉੱਥੇ ਵੀ ਇਹੀ ਨਿਬੜਨਾ ਵੀ ਇਹਦਾ ਸਾਰੀਆਂ ਚੀਜ਼ਾਂ ਬਈ ਦੁੱਧ ਦਾ ਸੇਵਾ ਨਾਲ ਦੇਣਾ।
ਹਾਂ ਹਾਂ, ਇਹਦਾ ਸੇਵਾ ਦਾ ਦੁੱਧ ਦੀਆਂ ਗਰੰਟੀਆਂ ਨਹੀਂ ਹੁੰਦੀਆਂ।
ਜਿਹੜਾ ਗਾਰੰਟੀ ਦਿੰਦਾ ਉਦੋਂ ਵੀ ਉਹ ਵੀ ਇਹੀ ਗੱਲ ਹੀ ਕਹਿਣੀ ਉਹਨੇ ਵੀ ਆਹੀ ਨਿਬੜਨਾ।
ਹਾਂ, ਮਗਰੋਂ ਐਂਡ ਤੇ ਆਹੀ ਨਿਬੜਨਾ ਹੁੰਦਾ। ਤੇ ਵਧੀਆ ਗੱਲ ਆ, ਪਹਿਲਾਂ ਹੀ ਗਾਰੰਟੀ ਗਰੰਟੀ ਨਾ ਲਿਆ ਕਰੋ, ਆਪਦੀ ਜੱਜਮੈਂਟ ਦੇ ਹਿਸਾਬ ਨਾਲ ਸੌਦਾ ਕਰ ਲਿਆ ਕਰੋ ਕਿ ਕਿਹੜੇ ਜਾਨਵਰ ਨੇ ਕਿੰਨਾ ਦੁੱਧ ਦੇਣਾ। ਜਿਵੇਂ ਹੁਣ ਵੀਰ ਨੇ ਦੁੱਧ ਜਾਇਜ਼ ਹੀ ਦੱਸਿਆ, ਇੰਨਾ ਦੁੱਧ ਤਾਂ ਆਰਾਮ ਨਾਲ ਪਿਆ ਦੇਣਾ, ਇਦੂ ਘੱਟ ਤਾਂ ਫਿਰ ਗਾਵਾਂ ਨੇ ਦੇਣਾ ਵੀ ਕਿੱਥੋਂ ਆ। ਫੋਨ ਨੰਬਰ ਸਕਰੀਨ ਤੇ। ਹਾਰਨ ਹੋਸੀ।